ਓਏ ਆਹ ਕਿਹੜੀ ਆ ਓਏ? ਅੰਦਰ ਭੱਜ ਗਈ ਦੇਖ ਕੇ। ਲੈ ਗੇਟ ਵੀ ਲਾ ਲਿਆ ਤਾਂ। ਉਹ ਭਾਈ ਗੇਟ ਖੋਲ, ਕੌਣ ਆ ਤੂੰ? ਉਹ ਗੇ- ਗੇਟ ਖੋਲ ਦੇ, ਮੈਂ ਘਰ ਦਾ ਮਾਲਕ ਆ। ਲੈ ਕਮਾਲ ਕਰਤੀ ਯਾਰ। ਉਹ ਰਾਜਵੀਰ ਪਤਾ ਨਹੀਂ ਕਿੱਧਰ ਮਰ ਗਿਆ ਉਹ। ਉਹ ਗੇਟ ਖੋਲ ਦੇ, ਫਿਰ ਮੈਂ ਗੇਟ ਤੋੜ ਦੂੰਗਾ, ਦੇਖ ਲਾ। ਉਹ ਰਾਜਵੀਰ ਸੌਰਕਣ ਦਾ ਪਤਾ ਨਹੀਂ ਕਿੱਧਰ ਲੰਘ ਗਿਆ। ਉਹ ਖੋਲ ਦੇ ਗੇਟ। ਜਮੀ ਕਮਾਲ ਕਰਤੀ ਯਾਰ ਉਹਨੇ। ਉਹ ਦੇਖੀ ਕਿਤੇ ਹੁਣ ਤਾਂ ਨੀ ਮੇਰੇ ਭਾਈ ਨੂੰ ਕੁਛ ਕਰਤਾ ਇਹਨੇ, ਕਿਤੇ ਆਪ ਮਾਲਕਨ ਬਣ ਗਈ ਹੋਵੇ ਘਰ ਦੀ। ਉਹ ਗ- ਗੱਲ ਤਾਂ ਹੁਣ ਮੇਰੀ ਇੱਕ ਵਾਰ। ਲੈ ਚੂਣਾ ਚਾ। ਉਹ ਮਰ ਜਾ ਕਿੱਧਰ ਆ ਕੰਜਰ ਦਿਆ ਤੂੰ। ਉਹਨੂੰ ਫੋਨ ਲਾਉਣ ਦੇ, ਪਤਾ ਨੀ ਕਿੱਧਰ ਫਿਰਦਾ ਕੰਜਰ ਦਾ। ਹੈਲੋ।
ਹਾਂ ਬਾਈ।
ਉਹ ਰਾਜਵੀਰ ਕਿੱਧਰ ਲੰਘ ਗਿਆ ਯਾਰ ਤੂੰ?
ਬਾਈ ਮੈਂ ਖੇਤ ਗਿਆ ਸੀਗਾ।
ਖੇ- ਇਹ ਟਾਈਮ ਆ ਯਾਰ ਖੇਤ ਦਾ? ਨਾਲੇ ਮੇਰੀ ਗੱਲ ਸੁਣ, ਆ ਘਰੇ ਕੌਣ ਬਾੜ ਰੱਖੀ ਆ?
ਅੱਛਾ ਆ ਗਿਆ ਬਾਈ ਘਰੇ ਤੂੰ?
ਉਹ ਤੈਨੂੰ ਬਣਾ ਰਿਹਾ ਕਿੰਨੇ ਚਿਰ ਦਾ ਫੋਨ ਕਰੀ ਜਾਂਦਾ ਮੈਂ ਨਾ ਤੇ
ਉਹ ਚੱਲ ਆ ਗਿਆ ਬਾਈ, ਆ ਗਿਆ, ਮੈਂ ਆਉਣਾ ਬਸ ਤੁਰਦਾ।
ਆ ਗਿਆ ਨਹੀਂ, ਛੇਤੀ ਆਇਆ ਘਰੇ। ਪਹਿਲਾਂ ਤੇਰੀ ਲਾਉਣਾ ਕਲਾਸ ਮੈਂ, ਤੂੰ ਸਾਲਾ ਦਿਨੋਂ ਦਿਨ ਸਿਰ ਚੜੀ ਜਾਂਦਾ ਮੇਰੇ। ਉਹ ਉਹ ਖੋਲ ਦੇ ਗੇਟ ਤੂੰ ਤਾਂ। ਆ ਕਿਹੜੀ ਅੰਦਰ ਓਏ? ਲੈ ਫੋਨ ਵੀ ਕੱਟ ਗਿਆ। ਕੋਈ ਨਾ ਆਉਣ ਦੇ ਮੇਰੇ ਸਾਲੇ ਨੂੰ, ਮੈਂ ਪੁੱਛਦਾ ਇਹਨੂੰ, ਦੇਖਦਾ ਬਾਅਦ ਚ ਕਿਹੜੀ ਆ ਇਹ।
ਹੋ ਬਾਈ, ਬਹੁਤ ਗਰਮੀ ਹੋ ਰਹੀ ਹੈਗੀ, ਮਸਾਂ ਆਇਆ ਖੇਤੋਂ, ਪਾਣੀ ਲਾਉਣ ਗਿਆ ਸੀ ਨਹਿਰ ਦਾ।
ਪਾਣੀ ਲਾਉਣ ਗਿਆ ਹੋਇਆ ਸੀਗਾ। ਮੇਰੀ ਗੱਲ ਸੁਣ ਪਹਿਲਾਂ।
ਤੇਰੇ ਕਰਕੇ ਆਇਆ ਭੱਜ ਕੇ।
ਮੇਰੇ ਕਰਕੇ ਆਇਆ। ਆ ਕੌਣ ਅੰਦਰ ਬਾੜ ਕਿਹੜੀ ਉਰੇ?
ਦੱਸਦਾ ਬਾਈ, ਪਾਣੀ ਧਾਣੀ ਦਾ ਪੀ ਲਾ ਪਹਿਲਾਂ।
ਪਾਣੀ ਤਾਂ ਨਹੀਂ।
ਕੀ ਗੱਲ ਹੋ ਗਈ, ਇੰਨਾ ਭਖਿਆ ਪਿਆਗਾ?
ਉਹ ਹੋਰ ਮੈਂ ਭਖਾ ਨਾ ਹੋਰ ਕਰਾਂਗੀ ਮੈਂ? ਕਿਉਂ ਮੇਰਾ ਕਾਲਾ ਮੂੰਹ ਕਰਾਉਣ ਨੂੰ ਫਿਰਦਾ ਤੂੰ?
ਉਹ ਬਾਈ, ਉਹ ਬਾਈ ਪਹਿਲੀ ਕਾਲਾ ਦੀ ਮੈਂ ਕਿੱਥੋਂ ਕਰਾਂ ਕਾਲਾ ਮੂੰਹ ਕਰਾਦਾ ਤੇਰਾ?
ਗੱਲ ਸੁਣ ਬਾਈ,
ਸਾਲਾ ਲੋਕ ਤਾਂ ਟੀਚਰਾਂ ਕਰਦੇ ਨੇ ਕਰਦੇ ਨੇ, ਤੂੰ ਵੀ ਲੱਗਿਆ ਕਰਨਾ।
ਉਹ ਬਾਈ ਮੈਂ ਟੀਚਰਾਂ ਨਹੀਂ ਕਰਦਾ ਗਿਆ, ਸਮਝਾਉਣਾ ਤੈਨੂੰ ਸਾਰੀ ਗੱਲ। ਦੇਖ ਯਾਰ, ਰੋਟੀ ਪਾਣੀ ਦਾ ਹੋ ਰਿਹਾ ਤੇ ਔਖਾ, ਤੈਨੂੰ ਨਹੀਂ ਪਤਾ। ਤੂੰ ਤਾਂ ਆਪਦਾ ਪਤਾ ਨਹੀਂ ਨਿੱਤਨੇਮੇ ਢਾਬੇ ਤੇ ਖਾਨਾਗਾ, ਮੇਰੇ ਬਾਰੇ ਇੱਕ ਵਾਰੀ ਵੀ ਨੀ ਸੋਚਦਾ ਹੈਗਾ।
ਉਹ ਲੈ ਯਾਰ, ਜੇ ਤੇਰੇ ਬਾਰੇ ਸੋਚਦਾ ਤਾਂ ਹੀ ਫਿਰਦਾ ਬਾਹਰ ਲਿਕੜਿਆ ਮੈਂ।
ਬਾਈ ਤੈਨੂੰ ਕਿੰਨੀ ਵਾਰ ਕਿਹਾਗਾ ਵਿਆਹ ਕਰਵਾ ਲਾ, ਵਿਆਹ ਕਰਵਾ ਲਾ, ਮੰਨਿਆ ਮੇਰੀ ਗੱਲ ਇੱਕ ਵਾਰੀ ਵੀ?
ਉਹ ਕਰਾ ਲਾਂਗੇ ਵਿਆਹ, ਨਾਲੇ ਮੇਰੀ ਗੱਲ ਸੁਣਾ।
ਬਾਈ ਦਾੜੀ 'ਚ ਵੀ ਤੇਰੇ ਚਿੱਟੇ ਵਾਲ ਆਉਣ ਲੱਗ ਗਏ, ਹੁਣ ਨਹੀਂ ਤੈਨੂੰ ਕਿਸੇ ਨੇ ਕੁੜੀ ਦੇਣੀ ਹੈਗੀ।
ਉਹ ਨਾ ਦੇਣ ਦੇ, ਤੂੰ ਹੈਗਾ ਤੇਰਾ ਵਿਆਹ ਕਰ ਲਾਂਗੇ।
ਸ਼ੁਕਰ ਆ ਬਾਈ, ਮੈਂ ਆਪਦੀ ਵਿਆਹ ਪਹਿਲੀ ਕਰ ਲਿਆ।
ਹੈਂ?
ਹਾਂ ਬਾਈ।
ਕੀ ਕਹਿ ਰਿਹਾ ਇਹ ਤੂੰ?
ਬਾਈ ਮੈਂ ਵਿਆਹ ਕਰਾ ਲਿਆ ਬਾਈ, ਇਹ 'ਚ ਮਾਰਨ ਵਾਲੀ ਕਿਹੜੀ ਗੱਲ ਹੋ ਗਈ?
ਨਾ ਮੇਰੇ ਸਾਲਾ, ਮੈਂ ਤਾਂ ਫਿਰਦਾ ਬਾਹਰ ਸੜਕਾਂ ਦੇ ਮੌਤ ਨਾਲ ਖੇਡਦਾ, ਤੂੰ ਉਰੇ ਰੰਗ ਰਲੀਆਂ ਮਨਾਉਂਦਾ ਫਿਰਦਾ।
ਬਾਈ ਪਤਾ ਕੀ ਚੱਕਰ ਹੋ ਗਿਆ, ਮੈਂ ਤੈਨੂੰ ਫੋਨ ਕਰਿਆ ਸੀ, ਤੇਰਾ ਮਿਲ ਨਹੀਂ ਰਿਹਾ ਸੀ ਨੰਬਰ।
ਜੇ ਨੰਬਰ ਨਹੀਂ ਮਿਲ ਰਿਹਾ ਸੀ ਤਾਂ ਹਾਲਾ ਮੇਰੀ ਵੇਟ ਤਾਂ ਕਰ ਸਕਦਾ ਸੀਗਾ।
ਬਾਈ ਪਤਾ ਕੀ ਚੱਕਰ ਹੋ ਗਿਆ, ਉਹਦਾ ਵਿਆਹ ਰੱਖਿਆ ਹੋਇਆ ਸੀ ਅਗਲੀ ਦਾ, ਅਸੀਂ ਦੋਨੇ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀਗੇ ਤੇ ਉਹਦੇ ਘਰ ਦੇ ਮੰਨੇ ਨਹੀਂ ਹੈਗੇ, ਫਿਰ ਮੈਂ ਉਹਨੂੰ ਭਜਾ ਕੇ ਲੈ ਕੇ ਆਇਆ।
ਸਾਲਾ ਇਹੀ ਕਸਰ ਰਹਿ ਗਈ ਤੇਰੀ ਹੁਣ।
ਬਾਈ ਹੋਰ ਕੀ ਕਰਦੇ, ਹੋਰ ਕੋਈ ਰਸਤਾ ਵੀ ਨਹੀਂ ਤੀ ਹੈਗਾ।
ਰਸਤਾ ਕਿਉਂ ਨਹੀਂ ਹੈਗਾ? ਕੀ ਕੀ ਤੇਰੇ 'ਚ ਕੀ ਘਾਟ ਆ ਸੁੱਖ ਨਾਲ ਜਿਹੜਾ ਤੂੰ ਭੱਜ ਭਜਾ ਕੇ ਵਿਆਹ ਕਰਾਉਂਦਾ ਫਿਰਦਾਗਾ?
ਬਾਈ ਪਤਾ ਘਾਟੀ ਘਾਟਾਂ ਨੇ, ਸਾਰਾ ਪਿੰਡ ਤਾਂ ਕਹਿੰਦਾਗਾ ਵੀ ਤੁਸੀਂ ਤਾਂ ਸਹੀ ਨਹੀਂ ਹੈਗੇ, ਆ ਡਰਾਈਵਰੀ ਕਰਕੇ ਬਾਈ ਤੇਰੇ ਤੇ ਦਾਗ ਲੱਗਿਆ ਹੋਇਆ ਹੈਗਾ।
ਉਹਦਾ ਲੋਕਾਂ ਦੇ ਮੂੰਹ ਨੇ ਸਾਲੇ ਕਿਹੜਾ ਫੜੇ ਜਾਂਦੇ ਨੇਗੇ।
ਬਾਈ ਕੀ ਪਤਾ ਹੁਣ ਲੋਕ ਸੱਚ ਬੋਲਦੇ ਜਾਂ ਝੂਠ ਬੋਲਦੇ ਨੇ, ਬਹੁਤ ਕੁਝ ਕਹਿੰਦੇ ਨੇ ਤੇਰੇ ਬਾਰੇ। ਮੇਰੇ ਤਾਂ ਉਹ ਨਹੀਂ ਹੈਗਾ ਸੁੱਖਾ, ਉਹਦੇ ਨਾਲ ਲੜ ਵੀ ਪਿਆ ਸੀ ਕੱਲ ਪਰਸੋਂ, ਮੈਨੂੰ ਕਹਿੰਦਾ ਕਹਿੰਦਾ ਤੁਹਾਡੇ ਵਾਲਿਆਂ ਨੇ ਵੀਡੀਓ। ਹੁਣ ਚੱਲ ਛੱਡ ਪਰਾਂ, ਮਿੱਟੀ ਪਾ।
ਕਿ ਕਿਹੜੀ ਵੀਡੀਓ?
ਚੱਲ ਬਾਈ ਕੋਈ ਨਾ।
ਤੂੰ ਮੇਰੀ ਗੱਲ ਛੱਡ ਦੂੰ, ਆ ਹੈ ਕੌਣ ਆਪ ਨੂੰ ਮੈਂ ਦੱਸ ਤਾਂ ਦੇ ਕਿੱਥੋਂ ਆ।
ਬਾਈ ਆਹੀ ਆਪਣੇ ਇੱਧਰੋਂ ਮਾਨਸਾ ਏਰੀਆ ਇੱਧਰੋਂ।
ਜਿਹੜੇ ਹਿਸਾਬ ਨਾਲ ਤੇਰੀ ਬਾਜੀ ਕੰਮ ਦੀ ਆ, ਮੈਨੂੰ ਲੱਗਦਾ ਕੋਈ ਗਲਤੀ ਕੰਮ ਕਰੀ ਬੈਠਿਆ ਕੋਈ।
ਨਹੀਂ ਨਹੀਂ ਬਾਈ, ਨਹੀਂ ਨਹੀਂ ਬਾਈ ਤੂੰ ਸ਼ਾਂਤ ਰਹਿ, ਬਹੁਤ ਸੋਹਣੀ ਹੈਗੀ, ਸਿਆਣੀ ਹੈਗੀ, ਮੈਂ ਐ ਐਰੋ ਗੈਰੀ ਨੂੰ ਥੋੜੀ ਨਾ ਲੈ ਕੇ ਆਉਂਗਾ। ਤੂੰ ਇਹਦੇ ਹੱਥ ਦੀ ਚਾਹ ਪੀ ਕੇ ਦੇਖੀ ਤੇ ਕਿੰਨੀ ਸਵਾਦ ਬਣਾਉਂਦੀ ਆ।
ਮੈਂ ਤਾਂ ਆਪੇ ਪੀ ਲੂੰਗਾ ਚਾਹ ਬਣਾ ਕੇ।
ਨਾ ਨਾ ਬਾਈ ਤੈਨੂੰ ਪਿਲਾਉਣਾ ਮੈਂ,
ਤੈਂ ਤਾਂ ਕੋਈ ਕਸਰ ਨਹੀਂ ਛੱਡੀ ਨਾ ਮੇਰੀ।
ਠੰਡ ਰੱਖ ਬਾਈ, ਮੈਂ ਉਹਨੂੰ ਕਹਿ ਕੇ ਆਉਣਾ ਚਾਹ ਵਾਸਤੇ, ਠੀਕ ਆ? ਹੁਣ ਲੈ ਕੇ ਆਊਗੀ ਉਹ, ਮੈਂ ਖਿਲਾਉਣਾ ਗੇਟ। ਠੰਡ।
ਹਲਾਉਣਾ ਗੇਟ ਮਰਿਆ। ਦੇਖ ਮੇਰੇ ਸਰ ਦਾ ਕੀ ਹੀਲੇ ਕਰਦਾ ਫਿਰਦਾਗਾ। ਮੈਂ ਤਾਂ ਭਜਾ ਲਿਆ ਆ। ਕੋਈ ਨਾ, ਤੇਰੀ ਲੱਤਾਂ ਮੈਂ ਹੀ ਤੜਾਊਂਗਾ ਜੈਕਟ ਦੇ ਘਰ ਦੇ ਇੱਥੇ ਆ ਕੇ। ਹਾਂ ਮੇਰੀ ਆ ਭੋਲੇ ਦਾ ਫੋਨ ਯਾਰ ਕਿੱਧਰੋਂ ਮੇਰੇ ਲਈ ਵੀ ਰਹਿ ਗਿਆ ਲੱਗਦਾ।
ਉਹ ਗੇਟ ਖੋਲ ਦੇ, ਕਿਉਂ ਮੇਰੀ ਬੇਇੱਜ਼ਤੀ ਕਰਾ ਰਹੀ ਆ? ਗੇਟ ਖੋਲ ਦੇ ਤਾਂ ਹਰਪ੍ਰੀਤ। ਹਾਂ ਬਾਈ ਖੋਲਤਾ, ਆ ਗਿਆ ਆ ਗਿਆ, ਦੋ ਮਿੰਟ।
ਗੱਲ ਸੁਣ, ਤੂੰ ਗੇਟ ਕਾਹਤੋਂ ਲਾ ਕੇ ਬਹਿ ਗਈ ਸੀਗੀ?
ਇਹ ਉਹੀ ਆ
ਕੌਣ ਆ?
ਜਿਹੜਾ ਮੇਰੇ ਪਿੱਛੇ ਪਿਆ ਸੀ।
ਪਾਗਲ ਹੋਈ ਆ? ਕਿੱਥੇ ਦਿਮਾਗ ਤੇਰਾ? ਇਹ ਤਾਂ ਮੇਰਾ ਭਾਈ ਹੈਗਾ, ਹੁਣ ਆਏਗਾ।
ਤੁਹਾਡਾ ਭਾਈ ਆ?
ਹਾਂ, ਉਹ ਤੈਨੂੰ ਤਾਂ ਹਲੇ ਵੀ ਉਹੀ ਨਜ਼ਰ ਆਉਂਦਾਗਾ, ਤੇਰੇ ਤਾਂ ਗਈ ਨਹੀਂਗਾ ਦਿਮਾਗ ਚੋਂ ਉਹ। ਉਹ ਯਾਰ ਮੇਰਾ ਭਾਈ ਤਾਂ ਇੰਨਾ ਨਰਮਾਗਾ ਜਿੰਨਾ ਵੀ ਕਹਿ ਦੇ।
ਮੈਨੂੰ ਤਾਂ
ਇਹਦਾ ਮਾੜਾ ਮੋਟਾ ਮਾਲ ਦਾ ਸ਼ੌਂਕੀ ਆ, ਮਾਲ ਮੂਲ ਖਾਂਦਾ ਰਹਿੰਦਾ।
ਪਰ ਮੈਨੂੰ ਤਾਂ ਉਹੀ ਲੱਗਿਆ ਦੂਰੋਂ।
ਬਸ ਮਾਲ ਖਾ ਲੈਂਦਾ ਜਦੋਂ ਥੋੜਾ ਬਲੱਡ ਵੱਧ ਜਾਂਦਾ ਇਹਦਾ, ਫੇਰ ਪਤਾ ਨਹੀਂ ਰੁੱਖਾ ਹੋ ਜਾਂਦਾ, ਕੀ ਕਹਦੇ। ਇਹਦਾ ਮਨ ਦਾ ਸਾਫ ਆ ਇਹ ਤਾਂ, ਫਿਰ ਜਿਹੜੀ ਮਾੜੀ ਮੋਟੀ ਗੱਲ ਹੁੰਦੀ ਆ ਮਨ 'ਚ ਕੱਢ ਕੇ ਮਾਰਦਾਗਾ। ਐ ਮੇਰਾ ਡਰ ਕੁਛ ਨਹੀਂ ਕਹਿੰਦਾ ਹੈਗਾ ਤੈਨੂੰ। ਮੈਂ ਇਹਨੂੰ ਕਹਿਦਾ ਮੈਂ ਬਾਈ ਯਾਰ ਵਿਆਹ ਕਰਾ ਲਿਆ ਸੀ, ਇੱਕ ਦੂਜੇ ਨੂੰ ਪਿਆਰ ਕਰਦੇ ਸੀਗੇ।
ਹੂੰ ਬੋਲੇ ਵੀ
ਬਸ ਦੋ ਵਾਰ ਬੋਲ ਕੇ ਜੁੱਤੀ ਕੱਢ ਲਈ ਸੀਗੀ। ਮੈਂ ਤਾਂ ਤੇਰੇ ਲਈ ਜੁੱਤੀਆਂ ਖਾਣ ਨੂੰ ਵੀ ਤਿਆਰ ਹੋ ਗਿਆ ਸੀਗਾ। ਉਹ ਤਾਂ ਬਾਈ ਚੱਲ ਕਹਿੰਦਾ ਚੱਲ ਠੀਕ ਆ, ਚੱਲ ਯਾਰ ਤੁਸੀਂ ਪਿਆਰ ਕਰਦੇ ਤੇ ਇੱਕ ਦੂਜੇ ਨੂੰ ਮੰਨ ਗਿਆ।
ਮੰਨ ਗਏ?
ਹਾਂ।
ਚਲੋ ਠੀਕ ਆ, ਵਧੀਆ ਗੱਲ ਆ ਜੇ ਤੁਹਾਡਾ ਭਰਾ ਮੰਨ ਗਿਆ, ਨਹੀਂ ਤਾਂ ਫੇਰ ਮੈਨੂੰ ਤੁਸੀਂ ਕਹਿ ਦੇਣਾ ਸੀ ਚੱਲ ਜਾ।
ਹਾਂ ਕਿ ਮੈਂ ਕਹਿ ਦਿੰਦਾ ਚੱਲ ਜਾ।
ਹੂੰ
ਹੈਂ, ਤੈਨੂੰ ਪਤਾ ਆਪਾਂ ਨੂੰ ਮਹੀਨਾ ਹੋ ਗਿਆ ਰਹਿੰਦੇ ਨੂੰ ਇਕੱਠਿਆਂ ਨੂੰ।
ਹੂੰ
ਹੈਂ, ਗੱਲ ਸੁਣ, ਨਾਰਾਜ਼ ਨਾ ਕਰੀ ਮੇਰੇ ਭਾਈ ਨੂੰ। ਮੈਂ ਉਹਨੂੰ ਕਹਿ ਕੇ ਆਇਆ ਵੀ ਸੋਹਣੀ ਬਹੁਤ ਆ ਤੇਰੀ ਭਰਜਾਈ, ਤੇ ਉਹਨੂੰ ਆਪਦੇ ਗੋਰੇ ਗੋਰੇ ਹੱਥਾਂ ਨਾਲ ਉਹਨੂੰ ਚਾਹ ਪਿਲਿਆ ਤੂੰ ਵਧੀਆ ਜੀ ਕਰਕੇ। ਤੂੰ ਉਹਨੂੰ ਚਾਹ ਪਿਲਿਆ ਹੁਣ ਆਪਦੇ ਹੱਥਾਂ ਨਾਲ ਕਰਕੇ।
ਕੋਈ ਨਹੀਂ, ਬਣਾ ਦਿੰਦੀ ਮੈਂ।
ਹਾਂ ਬਣਾ ਦੇ।
ਮੈਨੂੰ ਹੁਣ ਬੋਲਦਾ ਤਾਂ ਨਹੀਂ ਨਾ ਕੁਛ?
ਕੁਛ ਨਹੀਂ ਬੋਲਦਾ ਹੈਗਾ ਯਾਰ, ਮੈਂ ਹੈਗਾ ਗਾ, ਇਹ ਤਾਂ ਬਹੁਤ ਨਰਮ ਆ।
ਚਲੋ ਠੀਕ ਆ, ਮੈਂ ਚਾਹ ਧਰਦੀ ਹਾਂ।
ਹਾਂ ਠੀਕ ਆ।
ਤੁਸੀਂ ਵੀ ਪੀਓਗੇ?
ਹਾਂ ਪੀ ਲੂੰਗਾ, ਮੇਰੇ ਵੀ ਰੱਬ ਨੇ ਮੂੰਹ ਲਾਇਆ।
ਤੇ ਹੋਰ ਪੁੱਤ ਠੀਕ ਹੈ ਦੀਪੇ?
ਹੋਰ ਤਾਈ ਠੀਕ ਆ?
ਠੀਕ ਆ ਬਸ, ਤੂੰ ਦੱਸ ਵੇ। ਮੈਨੂੰ ਤਾਂ ਅੱਜ ਤੇਰਾ ਪਤਾ ਲੱਗਿਆ ਤੀ, ਉੱਥੇ ਫਿਰਦੀ ਤੀ, ਮੈਂ ਤਾਂ ਧੱਕੇ ਖਾਂਦੀ ਤੇਰੇ ਵਾਂਗੂ ਬਾੜੀ 'ਚ।
ਬਹਿ ਜਾ। ਹਾਂ।
ਮੇਰੇ ਤਾਂ ਨਿਗਾਹ ਤੂੰ ਮਾੜੀ ਜੀ ਪਿੱਛੇ ਦਿਖੂ ਤਾਂ ਹਵਾ ਵਾਂਗੂ ਅੰਦਰ ਆ ਵੜਿਆ। ਮੈਂ ਮੈਂ ਕਿਹਾ ਦੇਖ ਕਹਿੰਦੀ ਪਾ ਗਿਆ।
ਹੋਰ ਤਾਈ, ਬਹੁਤ ਟਾਈਮ ਬਾਅਦ ਘਰੇ ਆਇਆ ਮੈਂ ਤਾਂ।
ਠੀਕ ਰਹਿਣਾ?
ਬਸ ਠੀਕ ਆ, ਟਾਈਮ ਪਾਸ ਹੋ ਜਾਂਦਾ।
ਤੂੰ ਤਾਂ ਜਮੀ ਪਰਦੇਸੀ ਹੋ ਜਾਂਦਾ ਵੀ ਜੇ ਗੇੜਾ ਤਾਂ ਮਾਰ ਜਾ ਕਰ।
ਬੇਬੇ, ਜੇ ਘਰੇ ਕੋਈ ਹੋਵੇ ਤਾਂ ਤਾਂ ਗੇੜਾ ਮਾਰਾਂ।
ਵੇ ਹੁਣ ਤਾਂ ਸੁੱਖਣਾ ਸਭ ਕੁਝ ਹੋ ਗਿਆ, ਹੁਣ ਤਾਂ ਆ ਜਾ ਕਰ।
ਉਹ ਮੈਨੂੰ ਤਾਂ ਕੁਛ ਪਤਾ ਹੀ ਨਹੀਂ ਲੱਗਿਆ ਵੀ ਕਿੱਥੋਂ ਕੀ ਹੋ ਗਿਆ।
ਵੇ ਇਹਨੇ ਤਾਂ ਹਰਾਮ ਜਾਦੇ ਨਾ ਕਹੇਂਗੇ ਤਾਂ ਕਹਿੰਦੇ ਆ, ਮੈਨੂੰ ਵੀ ਪਤਾ ਨਹੀਂ ਮੈਂ ਕੀ ਭਾਨੀ ਮਾਰਦੀ, ਮੈਂ ਇੱਥੋਂ ਬੋਲਾ ਰੱਖਿਆ ਹੈ। ਮੈਨੂੰ ਤਾਂ ਆਪ ਗੱਲ ਨੂੰ ਪਤਾ ਲੱਗਿਆ।
ਉਹ ਲੈ ਬੇਬੇ, ਤੂੰ ਆਪਦੇ ਉਹਲੇ ਦੀ ਕਰਦੀ ਆ, ਇਹਨੇ ਮੈਨੂੰ ਇੱਕ ਵਾਰ ਫੋਨ ਕਰਕੇ ਵੀ ਨਹੀਂ ਕਿਹਾ।
ਹੋਰ ਇਹ ਸਿੱਧਰੇ ਵਾਲੀਆਂ ਗੱਲਾਂ ਨੇ ਨਾ, ਪਹਿਲਾਂ ਵੱਡਾ ਦੀ ਹੱਕ ਤਾਂ ਹੈਗਾ ਤੀ। ਵੀ ਚੱਲ ਕੋਈ ਨਾ।
ਮੈਂ ਤਾਂ ਫਿਰਦਾ ਬਾਹਰ ਸੜਕਾਂ ਦੇ।
ਮੈਂ ਤਾਂ ਆਪ ਕਹਿੰਦੀ ਆ ਰਾਤਾਂ ਝਾਕਦਾ ਜਵਾਕ।
ਹੈਂ, ਕਿਹਦੇ ਮਾਰਾ ਫਿਰਦਾ ਵੀ ਚੱਲ ਮੇਰਾ ਭਾਈ ਉਹਦਾ ਵਿਆਹ ਕਰ ਲੂੰ ਬਈ ਵਧੀਆ ਦੋ ਪੈਸੇ ਲਾ ਕੇ ਹਨਾ।
ਦੱਸ। ਸਹੀ ਗੱਲ ਹੈ ਭਾਈ, ਕੀ ਕਰੇ ਇਹਦਾ ਦਿਮਾਗ ਇੰਨਾ ਕੁ ਹੈ ਨਾ।
ਆਪ ਕੰਜਰ ਦਾ ਪਤਾ ਨਾ ਕੀ ਚੰਦ ਚਾੜਦਾ।
ਮੈਂ ਤੇਰੀ ਮਾਂ ਨਾਲ ਸਾਰਾ ਦਿਨ ਇੱਕ ਭਾਂਡੇ 'ਚ ਖਾਂਦੀ ਹੁੰਦੀ ਆ, ਇਹ ਤਾਂ ਮੈਨੂੰ ਨੀ ਭਾਪ ਕੱਢੀ।
ਉਹ ਤਾਈ ਤੂੰ ਤਾਂ ਬੌਲੀਆਂ ਗੱਲਾਂ ਕਰਦੀਆਂ।
ਮੈਨੂੰ ਸਮਾਂ ਸਾਡੀ ਉਹ ਸਾਡੀ ਬਹੂ ਜੀ ਮੇਰੇ ਸਣੇ ਜੁੱਤੀ ਸਿਰ ਚੜ ਗਈ, ਦਿੰਨੀਆਂ ਗੇੜਾ ਉਹਨਾਂ ਦੇ ਘਰੇ ਜਾ ਵੜਦੇ, ਤੇਰੇ ਕੁੱਤੇ ਵਰਗੀ ਜਾ ਤੈਨੂੰ ਪੁੱਛੀ। ਮੈਂ ਭਾਈ ਮੈਂ ਤਾਂ ਦੀ ਮਾਂ ਦੇ ਮੂੰਹ ਨੂੰ ਜਾਂਦੀ ਹਾਂ, ਮੁੰਡੇ ਬਥੇਰਾ ਮੇਰਾ ਮੋਹ ਕਰਦੇ ਨੇ।
ਲਾਹੌਰ ਤਾਈ, ਜੇ ਤੂੰ ਸਾਡੇ ਘਰੇ ਆਇਆ ਨਹੀਂ, ਹੁਣ ਤਾਂ ਐਂ ਹੁੰਦਾ ਵੀ ਸਾਡੀ ਮਾਂ ਇਹ ਘਰੇ ਫਿਰਦੀ ਆ।
ਬੇ ਆ ਦੇਖ ਹੁਣ ਮੈਨੂੰ ਤੁਸੀਂ ਕਿ ਮਾੜਾ ਜਿਹਾ ਉੱਥੇ ਛੱਡੇ ਮੈਂ ਕੰਮ, ਮੈਂ ਬਈ ਦੀ ਬਾਗ ਮੈਂ ਜਾ ਕੇ ਮਿਲ ਕੇ ਆਉਣੀ ਆ, ਹਾਲੇ ਉਹਨੂੰ ਪਤਾ ਨਹੀਂ, ਆਈ ਨਹੀਂ ਪਤਾ ਕੀ ਸੁਣਾਊ ਇੱਕ ਦੀਆਂ ਚਾਰ।
ਕੌਣ ਸੁਣਾਊਗਾ?
ਮੈਨੂੰ ਮੇਰੀ ਤੇਰੀ ਭਰਜਾਈ ਹਰਾਮਣ ਬਥੇਰੀ ਆ ਉਹ ਵੀ।
ਉਹ ਕੀ ਕਹਿ ਸਕਦੇ ਆ ਹੁਣ, ਨਵੇਂ ਯੁੱਗ ਦੀਆਂ ਨੇ।
ਹੋਰ
ਹਾਏ, ਹੁਣ ਮੈਂ ਕੀ ਕਰਾਂ? ਚਾਹ ਕਿਵੇਂ ਫੜਾ ਕੇ ਆਵਾਂ? ਇਹ ਤਾਂ ਉਹੀ ਆ। ਨਾਲੇ ਮੈਨੂੰ ਕਹੀ ਜਾਂਦੀ ਇਹ ਕਿਹੜਾ ਮੇਰੀ ਗੱਲ ਮੰਨਦਾ।
ਉਹ ਗੱਲ ਸੁਣ, ਚਾਹ ਬਣਾਉਣ ਦੀ ਕਿੰਨਾ ਟਾਈਮ ਲੱਗੂਗਾ ਹੋਰ?
ਅਮ, ਚਾਹ ਤਾਂ ਬਣਾਤੀ।
ਅੱਛਾ ਚੱਲ, ਤੂੰ ਉਹਨਾਂ ਨੂੰ ਚਾਹ ਦੇਂਦੀ ਬਾਈ ਨੂੰ, ਠੀਕ ਆ? ਮੈਂ ਉਹਦੇ ਵਾਸਤੇ ਕੁਝ ਖਾਣ ਨੂੰ ਸਮੋਸੇ ਲੈ ਕੇ ਆਉਣਾਗਾ।
ਮੈਂ ਤਾਂ ਇਹ ਕਹਿੰਦੀ ਸੀ ਚਾਹ ਤੁਸੀਂ ਫੜਾਇਓ।
ਤੂੰ ਫੜਾ ਦੀ, ਕੁਛ ਨਹੀਂ ਹੁੰਦਾ, ਮੈਂ ਬਾਜ਼ਾਰੋਂ ਲੈ ਕੇ ਆਉਣਾ। ਹੁਣ ਤਾਂ ਮਿੱਠੀਆਂ ਗੋਲੀਆਂ ਦੇਣੀਆਂ ਪੈਣਗੀਆਂ ਉਹਨੂੰ। ਫਿਰ ਬਾਈ ਆਇਆ ਅੱਜ ਪੈਸੇ ਲੈ ਕੇ ਆਇਆ, ਨਾਲੇ ਮੋਟੇ ਬਾਈ ਤੋਂ ਥੋੜ੍ਹੇ ਜਿਹੇ ਪੈਸੇ ਕਢਾ ਲਾਂਗੇ। ਮੈਂ ਆਪਾਂ ਤੇਰੇ ਵਾਸਤੇ ਸੂਟ ਸਾਟ ਲੈ ਕੇ ਆਵਾਂਗੇ, ਨਾਲੇ ਫਿਲਮ ਦੇਖ ਆਵਾਂਗੇ ਹੱਥ ਨੇ।
ਸ- ਤੁਹਾਡਾ ਭਰਾ ਏ ਸੱਚੀ?
ਹਾਂ, ਮੇਰਾ ਭਰਾ ਹੈਗਾ। ਚੱਲ ਠੀਕ ਆ, ਬਾਹਲਾ ਟਾਈਮ ਨਾ ਲਾਈ, ਛੇਤੀ ਦੁੱਧ ਪਾ ਲੈ ਚਾ।
ਹਾਂ, ਕੀ ਹੋ ਗਿਆ? ਦੁਬਾਰੇ ਉਸੇ ਨਰਕ ਚ ਆਪ ਹੀ ਆ ਗਈ ਮੈਂ ਤਾਂ। ਇੱਕ ਭਰਾ ਇੰਨਾ ਵਧੀਆ ਹੈ ਤੇ ਇੱਕ ਇੰਨਾ ਘਟੀਆ।
ਫੰਗ ਲੱਗੇ ਪਏ ਨੇ, ਸਿਰ ਤੇ ਬਿਠਾ ਲੈਂਦੇ ਨੇ ਪਹਿਲਾਂ ਤਾਂ, ਦੇ ਦੇ ਘਰ ਦਾ ਭੇਤ, ਫੇਰ ਲਾਉਂਦੇ ਨੇ, ਫਿਰ ਅਗਲੀ ਕਦੋਂ ਲੈਣੀ ਆ ਬਾਈ?
ਹੁਣ ਦੇਖਦਾ ਜੀ ਆ ਸਾਡੇ ਵਾਲਾ ਕਰਾ ਕੇ ਆਪ ਕਰਾਇਆ ਕਹਿੰਦਾ ਵਿਆਹ ਮੈਂ, ਇਹ ਇਹਨੂੰ ਸਿਰ ਤੇ ਚੜਾਊਗਾ ਫਿਰ ਇਹਨੂੰ ਲੱਗੂ ਪਤਾ।
ਫਿਰ ਹੁਣ ਚੜਾਉਣ ਵਾਲੀ, ਇਹ ਤਾਂ ਚੜਾਉਣ ਵਾਲੀਆਂ ਗੱਲਾਂ ਨੇ ਵੀ ਚੱਲ ਤੁਹਾਡੇ ਦਾ ਪੁੱਤ ਮੈਂ ਵੀ ਐਂ ਕਹਿੰਦੀ ਆ ਵੀ ਚੱਲ ਥੋੜੀ ਰੋਟੀ ਪੱਕਦੀ ਹੋਊਗੀ, ਬਗਾਨੇ ਹੱਥਾਂ ਕਰੀਆਂ ਦੇਖ ਤੂੰ ਆਏ ਐ, ਹੁਣ ਦੇਖ ਜੀ ਲੱਗਦਾ ਜਣੀ ਵਿਹੜੇ 'ਚ, ਅੱਗੇ ਐਂ ਪਿਆ ਰਹਿੰਦਾ ਉਜੜਿਆ ਉਖੜਿਆ ਵਿਹੜਾ, ਬੁਰਾ ਲੱਗਦਾ ਵਿਹੜਾ ਸਾਰਾ ਦਿਨ।
ਉਹ ਬੇਬੇ ਉਹ ਤੇਰੀ ਗੱਲ ਠੀਕ ਹੈ।
ਲੈ ਦੇਖ ਲੈ, ਸੁੱਖ ਨਾਲ ਚਾਹ ਲੈ ਕੇ ਆ ਗਈ, ਕਿਹੜਾ ਚਾਟੇ ਭਾਲਦਾ ਤੀ ਤੂੰ ਨੇ, ਪੀ ਲੈ।
ਮੈਂ ਤਾਂ ਇਹ ਕਹਿੰਦੀ ਭਾਈ ਆਹ ਗਿਰਵਾਲ ਸੇੜ ਲਿਆਉਂਦੇ ਪੱਲਿਆਂ ਵਾਲਾ।
ਵੇ ਲੈ ਤੂੰ ਤਾਂ ਬੌਲ ਐ, ਆ ਕੇ ਵੱਡੇ ਜੇਠ ਪਤਿਉਰਿਆਂ ਵਰਗੇ ਸਮਝਣ ਵਾਲਿਆਂ ਨੂੰ ਹੱਕ ਬਣਦਾ ਪੱਲਾ ਕਰਾਈਦਾ।
ਉਹ ਬੇਬੇ ਅੱਜ ਕੱਲ੍ਹ ਕੌਣ ਕਰਦਾ ਪੱਲੇ?
ਵੇ ਨਹੀਂ, ਪੱਲਾ ਤਾਂ ਪੜਦਾ ਹੁੰਦਾ ਪੁੱਤ ਆਪਦਾ, ਇਹਦਾ ਅੱਖਾਂ ਦੀ ਸ਼ਰਮ ਹੁੰਦੀ ਹੈ, ਪੱਲੇ ਨਾਲ ਵੀ ਕੋਈ ਫਰਕ ਨਹੀਂ, ਪਰ ਚਾਹੇ ਕੋਈ ਕਿਵੇਂ ਬੈਠਾ ਵੀਹ ਚ ਇੱਥੇ ਦਸ ਬੈਠੇ ਨੇ, ਕੋਈ ਕੁਛ ਬੋਲਦਾ ਕੁਛ ਅਗਲੀ ਕਰਕੇ ਪੱਲਾ ਪਰ ਲੰਘ ਜਾਂਦੀ ਆ, ਨਹੀਂ ਐ ਕਸਾੜ ਗੁਰੂ ਦੇ ਆਉਂਦੀ ਫਲਾਂ ਦੀ ਸੰਨਿਆ
ਲੈ ਬੇਬੇ ਫੇਰ ਵੀ ਅਗਲੀ ਦਾ ਮੈਂ ਦਿਓਰ ਹਾਂ।
ਦਿਉਰ ਹੈ।
ਉਹ ਜੇਠ ਹੈਂ।
ਹਾਂ ਲੈ ਮੈਂ ਕਹਿੰਦੀ ਤੇਰੀ ਵੀ ਅੱਖਾਂ ਮੂਹਰੇ ਸਰੋਂ ਬੋਲੀ ਢਾਈ ਜਾਣਾ, ਦੇਖ ਕੇ ਤੂੰ ਆਪ ਲਾਲ ਗਰਾਰੀ ਨੂੰ ਚੰਬਲ ਗਿਆ ਜੇ। ਹੋਰ ਵੇ ਚੱਲ ਸ਼ੁਕਰ ਮਨਾ ਦੇਲੀ ਵੱਧ ਗਈ ਤੁਹਾਡੇ ਰੱਬ ਨਾਲ, ਐਵੇਂ ਜਿਵੇਂ ਨਾ ਮਹਾਰਾਜ ਦੇ ਕਿ ਜਿਵੇਂ ਕਹਿੰਦੇ ਦੀਵੇ ਨਾਲ ਬੱਤੀ ਲਾ ਦੂਗਾ, ਬਾਹਰ ਖੁੱਲ ਗਿਆ ਪੁੱਤ, ਕੋਈ ਦੁਸ਼ਟਿਆ ਹੋਇਆ ਮੰਗਦਾ।
ਹੋਰ ਬੇਬੇ
ਮੈਂ ਤਾਂ ਕਹਿੰਦੀ ਆ ਜੇ ਵਿਹੜੇ ਸੁੱਖ ਤਾਂ ਖੇੜੇ ਸੁੱਖ, ਜੇ ਆਪਾਂ ਖੇੜੇ ਨਹੀਂ ਸੁੱਖ ਵਿਹੜੇ ਸੁੱਖ ਕਿੱਥੋਂ ਹੋਊਗੀ?
ਉਹ ਤਾਂ ਬੇਬੇ ਤੇਰੀ ਗੱਲ ਠੀਕ ਆ, ਪਰ ਮੈਨੂੰ ਤਾਂ ਲੋਕਾਂ ਤੋਂ ਡਰ ਲੱਗਦਾ, ਕੀ ਕਹਿਣਗੇ ਉਹ ਵੀ ਮਾਂ ਬਾਪ ਸਿਰ ਤੇ ਨਹੀਂ ਗਿਆ, ਆਪ ਆਹ ਲੱਛਣ ਕਰਦੇ ਨੇ ਇਹ।
ਵੇ ਚਾਹ ਦੇ ਲੈ ਕਿੰਨੀ ਸਵਾਦ ਕਰਕੇ ਲੈ ਗਿਆ ਸਾਡੀ ਬਹੂ ਤਾਂ ਭੋਰਾ ਚੱਜ ਦੀ ਨਹੀਂ ਕਰ, ਡਬਕਾ ਦਾ ਪਾਣੀ ਕਰਦੀ ਐ, ਪੀ ਕੇ ਤਾਂ ਦੇਖ।
ਲੈ ਅੱਖਾਂ ਦੀਆਂ
ਇਹ ਤਾਂ ਮੈਨੂੰ ਲੱਗਦਾ ਪਹਿਲੇ ਦਿਨ ਕਰਕੇ ਅੱਜ ਵਧੀਆ ਬਣਾਤੀ।
ਨਾ, ਇੱਕ ਦਿਨ ਪਹਿਲਾਂ ਹੀ ਪੀ ਕੇ ਗਈ ਸੀ ਮੈਂ ਚਾਹ, ਪਹਿਲੇ ਵੀ ਸੋਹਣੀ ਹਾਂ ਵਧੀਆ ਕਰੀ ਬੈਠੇ ਤੇ।
ਅੱਛਾ, ਚੱਲ ਫਿਰ ਮਾਰ ਜਾ ਕਰ ਗੇੜਾ, ਸਾਡੀ ਪੀ ਜਾ ਕਰ ਚਾਹ ਚੂਹ ਤਾਂ ਉਰੇ।
ਬੇ ਮੈਂ ਨਹੀਂ ਵਾਲਾ ਗੇੜੇ ਮਾਰ, ਤੈਨੂੰ ਤਾਂ ਲੋਕ ਹਰਾਮੀ ਨੇ, ਕੋਈ ਗੱਲਬਾਤ ਇਹ ਇਹ ਇੱਕੋ ਜਿਹੇ ਨੇ, ਲੜਨ ਪਿੜਨਗੇ, ਅਗਲਾ ਕਹਿੰਦਾ ਪਤਾ ਨਹੀਂ ਉਹ ਇਹ ਤਾਈ ਆਉਂਦੀ ਉਹ ਵੀ ਲੜਾ ਕੇ ਜਾਂਦੀ, ਆਪਾਂ ਕਾਹਨੂੰ ਆਉਣਾ ਹੈ? ਪੁੱਤ ਆਪਾਂ ਤਾਂ ਚੁੱਪ ਕਰ ਜਾਊ, ਚੱਲ ਤੁਹਾਡਾ ਮੋਹ ਆਉਂਦਾ ਆ ਜਾਣੀ ਬੇਨਤੀ ਝੱਟ।
ਹੋਰ ਤਾਂ ਜੀ ਮਾੜਾ ਮੋਟਾ ਨੂੰ ਦੱਸ ਦਿਆ ਕਰ ਅੱਗੇ ਹੈਂ ਵੀ ਫਲਾਣੇ ਲਵੇ ਖੜਨਾ ਆਪਾਂ, ਫਲਾਣੇ ਨੂੰ ਬੁਲਾਉਣਾ ਨਹੀਂ ਗਿਆ, ਇਹਨੂੰ ਕੁਛ ਪਤਾ ਨਹੀਂ, ਨਵੀਂ ਆ ਜੇ।
ਮੇਰੀ ਗੱਲ ਸੁਣ, ਹੁਣ ਅੱਗੇ ਵਾਲੀਆਂ ਗੱਲਾਂ ਛੱਡ ਦੇ ਤੂੰ, ਹੁਣ ਤਾਂ ਤੁਰੇ ਜਾਂਦੇ ਨਾ ਹੱਥਾਂ ਤੇ ਸਰੋਂ ਜਮਾ ਜਾਂਦੀਆਂ ਨੇ, ਹੁਣ ਦੱਸਣ ਪੁੱਛਣ ਦੀ ਗੱਲ ਨਹੀਂ ਕੋਈ, ਹੁਣ ਤਾਂ ਸਿੱਖੀਆਂ ਸਿਖਾਈਆਂ ਆਉਂਦੀਆਂ ਨੇ ਬੌਲੇ, ਇਹ ਤਾਂ ਆਪਾਂ ਨੂੰ ਸਿਖਾਉਂਦੀਆਂ ਨੇ।
ਇਹ ਤਾਂ ਗੱਲ ਤਾਂ ਤੇ ਠੀਕ ਹੈ, ਪਰ ਮੈਨੂੰ ਇੱਕ ਡਰ ਲੱਗੀ ਜਾਂਦਾ ਹੁਣ, ਕਿਤੇ ਮੇਰੇ ਨਾਲ ਗੋ ਜੁੱਲੀ ਬਿਸਤਰਾ ਚੁਕਾ ਦੇਣ ਘਰੋਂ,
ਹੂੰ ਮੈਂ ਹੈਗੀ ਤੇਰੇ ਨਾਲ।
ਕਿਤੇ ਮੈਂ ਟਰੱਕਾ ਜੋਗੀ ਰਹਿ ਜਾ।
ਹੂੰ ਮੈਂ ਕਿਵੇਂ ਰਹਿ ਜਾਏਗਾ ਬਾਈ। ਬਾਕੀ ਇੱਕ ਗੱਲ ਤੈਨੂੰ ਮੈਂ ਵੀ ਕਹਿਣੀ ਆ, ਥੋੜ੍ਹਾ ਜਿਹਾ ਤੂੰ ਵੀ ਆਪਣੀ ਲੂਤਰੋਂ ਨੂੰ ਅੰਦਰ ਕਰ ਲੈ।
ਉਹ ਲੈ ਤਾਈ, ਹੁਣ ਮੇਰਾ ਤੈਨੂੰ ਪਤਾ ਹਨਾ, ਬਾਹਰ ਅੰਦਰ ਰਹਿ ਕੇ ਸੁਭਾਅ ਹੋਇਆ ਹੋ ਰਿਹਾ।
ਹੋਰ ਬੇ ਤੂੰ ਬੜ ਬੋਲਣਾ ਹੈ, ਢਿੱਡ ਦਾ ਤੇਰੇ ਪਾਪ ਭੋਰਾ ਨਹੀਂ, ਤੂੰ ਆਈ ਨਹੀਂ ਪਤਾ ਕਿ ਬੋਲੀਆਂ ਨੇ ਬੋਲ ਵਿਗਾੜੇ, ਮਿੰਨੇ ਨੇ ਪਿੰਡ ਜਾੜੇ, ਤੂੰ ਤਾਂ ਬਗਿਆੜ ਕੇ ਪਰ ਧਰ ਜਾਣੇ ਗੈਲੋ ਬਿਗਰੇਟ ਸਮਰੇ।
ਉਹੀ ਬੇਬੇ ਤੈਨੂੰ ਪਤਾ ਉਹ ਸੁਭਾਅ ਤਾਂ ਮੇਰਾ ਨਰਮ ਹੈਗਾ, ਪਰ ਮੈਨੂੰ ਐਂ ਵੀ ਸੱਚੀ ਗੱਲ ਮੈਂ ਤਾਂ ਕਹੇ ਬਿਨਾਂ ਰਹਿ ਨਹੀਂ ਜਾਂਦਾ ਹੈਗਾ।
ਫਿਰ ਤਾਂ ਹੀ ਤੈਨੂੰ ਬੜ ਬੋਲਾ ਕਹਿਣੀ ਆ ਮੈਂ ਵੀ ਤੂੰ ਭਾਈ ਸਿਆਣਾ ਬਣ ਕੇ ਰਹਿ, ਹੁਣ ਦੇਖ ਤੁਹਾਡੀ ਰੋਟੀ ਪੱਕਦੀ ਹੋ ਗਈ, ਤੂੰ ਜਵਾਕ ਦੇ ਬਣਾ ਗਲ ਗੁੱਠਾ ਦੇ, ਤੇਰਾ ਭਾਈ ਹੈ।
ਹੈਂ
ਤਾਈ ਤੂੰ ਉਰੇ ਬੈਠੀ ਹੈਗੀ, ਤੈਨੂੰ ਬਬਲੀ ਬੁਲਾਉਣ ਲੱਗ ਰਿਹਾ ਬਾਰੇ।
ਲੈ ਆ ਦੇਖ ਲੈ ਵੇ, ਮੈਂ ਤਾਂ ਦੀਪਾ ਦਿਸੇ ਮੈਂ ਤਾਂ ਪਰ ਮਗਰ ਆ ਗਈ, ਜਾਨੀ ਆ ਮੈਂ ਤਾਂ।
ਹਰਾ ਜਾ ਜਾ ਕੇ ਆ, ਉਹਨੂੰ ਜਾਣਾ ਹੋਣਾ ਕਿਧਰੇ।
ਲੈ ਜਾਨੀ ਆ ਮੈਂ ਤਾਂ, ਸੁਣ ਲੈ ਚੱਲ
ਹੋਰ ਉਹ ਤਾਂ ਕਹਿ ਰਿਹਾ ਸੀ, ਕਹਿੰਦਾ ਮੈਂ ਬਹੂ ਨੂੰ ਲੈ ਕੇ ਜਾਣਾਗਾ, ਆਪ ਪਤਾ ਨਹੀਂ ਕਿੱਧਰ ਆ, ਉਹ ਤਾਂ ਲੜਨ ਬੋਲਣ ਲੱਗ ਰਹੀ ਸੀਗੀ, ਕਹਿੰਦੀ ਜਦੋਂ ਮੈਂ ਜਾਣਾ ਹੁੰਦਾ ਤੇਰੀ ਮਾਂ ਨਿਕਲ ਜਾਂਦੀ ਆ।
ਆ ਦੇਖ ਲੈ, ਆ ਦੇਖ ਲੈ, ਸੁਣ ਲੈ ਹੁਣ ਤੂੰ ਸੁਣ ਲੈ, ਤੂੰ ਕਹਿੰਦਾ ਤਾਈ ਆ ਜਾ ਕਰ, ਚੱਲ ਕੋਈ
ਓਏ ਚੱਲ ਚੱਲ
ਚੱਲ ਜਾ ਤਾਈ ਤੂੰ,
ਨਾ ਮੈਂ ਤੇਰੇ ਕੋਲ ਫੇਰ ਗੇੜਾ ਮਾਰ ਕੇ ਜਾਊਂਗੀ।
ਕੋਈ ਨਾ,
ਉਹ ਤਾਂ ਉਹਦੇ ਨਾਲ ਲੜਨ ਲੱਗ ਰਹੀ ਆ।
ਆਹੋ ਆਹੋ।
ਤਾਏ ਵਾਸਤੇ ਸਮਾਨ ਦੇ ਕਹਿੰਦੀ ਲਿਆ ਦੂੰਗਾ ਮੈਂ ਫਿਰ।
ਹੋਰ ਬਾਈ ਪੀ ਲਈ ਚਾਹ?
ਚਾਹ ਪੀ ਲਈ ਛੋਟੇ ਮੈਂ,
ਵਧੀਆ ਲੱਗੀ?
ਅੱਜ ਸਵਾਦ ਬਣਾਈ ਆ, ਅੱਗੇ ਅੱਗੇ ਦੇਖੋ ਕੀ ਬਣਦਾ।
ਆਹ ਕੋਈ ਨਾ, ਹੁਣ ਤੈਨੂੰ ਰੋਟੀਆਂ ਚੋਪੜੀਆਂ ਹੋਈਆਂ ਮਿਲਣਗੀਆਂ ਖਾਣ ਨੂੰ, ਤੂੰ ਤਾਂ ਉਹੀ ਡਰੀ ਜਾਂਦਾ ਸੀ।
ਉਹ ਬਾਈ ਮੈਨੂੰ ਤਾਂ ਦੋ ਰੋਟੀਆਂ ਊਂ ਖਵਾ ਦਿਆ ਕਰੀ, ਚੋਪੜਨ ਦੀ ਲੋੜ ਨਹੀਂ ਗੀ।
ਉਹ ਬਾਈ ਤੂੰ ਤਾਂ ਢਾਬੇ ਦੀਆਂ ਦਾਲ ਸਬਜ਼ੀਆਂ ਨਿੱਤ ਨਵੀਆਂ ਖਾਣ ਗਿੱਝਾ ਹੋਏਗਾ, ਤੈਨੂੰ ਕਿੱਥੇ ਵਧੀਆ ਲੱਗਣਗੀਆਂ ਘਰ ਦੀਆਂ ਦਾਲਾਂ।
ਉਹ ਛੋਟੇ ਚੱਲ ਛੱਡ ਇਹ ਗੱਲਾਂ ਹੁਣ ਤੂੰ, ਮੇਰੀ ਗੱਲ ਸੁਣ, ਤੂੰ ਵਿਆਹ ਤਾਂ ਕਰਾ ਲਿਆ, ਹੁਣ ਇਹਨੂੰ ਜੋਤੀ ਥੱਲੇ ਰੱਖੀ, ਕਿਤੇ ਸਿਰ ਤੇ ਬਿਠਾ ਲਈ, ਕੱਲ੍ਹ ਤੂੰ ਹੀ ਤੰਗ ਹੋਏਗਾ ਫਿਰ।
ਉਹ ਕਾਂ ਨੂੰ ਬਾਈ ਤੰਗ ਹੁੰਦਾਗਾ, ਤੂੰ ਤਾਂ ਉਹੀ ਮਰੀ ਜਾਂਦਾਗਾ।
ਓਏ ਬਥੇਰਾ ਕੁਛ ਦੇਖਦਾ ਮੈਂ, ਬਾਹਰ ਅੰਦਰ ਰਹਿਣਾ ਸਾਰੇ ਲੱਛਣ ਦੇਖਦਾ ਮੈਂ ਜਨਾਨੀਆਂ ਦੇ, ਫਲਾਣੀ ਨੇ ਘਰ ਵਾਲਾ ਮਾਰਤਾ, ਫਲਾਣੀ ਨੇ ਐਂ ਕਰਤਾ।
ਅੱਛਾ ਬਾਈ ਸਾਰੀਆਂ ਇੱਕੋ ਜਿਹੀ ਨਹੀਂ ਹੁੰਦੀਆਂ ਹੈਗੀਆਂ।
ਉਹ ਫੇਰ ਵੀ ਮੈਂ ਤੈਨੂੰ ਕਹਿਣਾ ਇਹਨੂੰ ਭੇਤ ਭੂਤ ਘਰ ਦਾ ਕੱਟੇ ਦੇਈ ਹਲੇ।
ਬਾਈ ਤਾਂ ਬਹੁਤ ਖਿਆਲ ਰੱਖਦੀ ਹੈ ਮੇਰਾ, ਸਾਨੂੰ ਇਕੱਠੇ ਰਹਿੰਦੇ ਨੂੰ ਮਹੀਨਾ ਹੋ ਗਿਆ ਪੂਰਾ।
ਉਹ ਮਹੀਨਿਆਂ ਨਾਲ ਕਿਹੜਾ, ਉਹਦਾ ਨੌ ਨੌ ਦਸ ਦਸ ਸਾਲਾਂ ਨਹੀਂ ਛੱਡ ਕੇ ਭੱਜ ਜਾਂਦੇ ਨੇ, ਤੂੰ ਤਾਂ ਮਹੀਨੇ ਹੀ ਕਹਿਣਾ ਹਜੇ।
ਹਾਂ ਉਹ ਤਾਂ ਤੇਰੀ ਗੱਲ ਸਿਆਣੀ ਆ ਬਾਈ, ਜਿਹੜਾ ਉਹ ਨਹੀਂ ਤੇ ਆਪਣੇ ਨਾਲ ਵਿੱਕੀ, ਜਿਹੜੀ ਜਿਹਦਾ ਉਹ ਪੈਂਚਰ ਵਾਲੀ ਦੁਕਾਨ ਤੇ ਆਪਣੇ ਬਾਈ, ਉਹਨਾਂ ਨਾਲ ਜਵਾਕ ਹੋ ਗਿਆ ਸੀਗਾ, ਦੋ ਮਹੀਨਿਆਂ ਦਾ ਜਵਾਕ ਛੱਡ ਕੇ ਭੱਜ ਗਈ।
ਹਾਂ ਹਾਂ, ਹੋਰ ਮੈਂ ਤੈਨੂੰ ਕੀ ਕਹਿਣਾ ਫਿਰ, ਇਹੀ ਤੈਨੂੰ ਮੱਥਾ ਮਾਰਦਾ ਤੇਰੇ ਨਾਲ ਮੈਂ।
ਚੱਲ ਕੋਈ ਨਾ ਬਾਈ, ਇਹ ਇਹੋ ਜਿਹੇ ਨਹੀਂ ਸੱਚ ਮੈਂ ਕਹਿੰਦਾ ਤੀਗਾ, ਅਹ ਪੈਸੇ ਤਾਂ ਦੇ ਦੇ ਥੋੜੇ ਜੇ, ਹੁਣ ਤਾਂ ਤੂੰ ਲਿਆਂਗਾ ਗਿੱਜਾ ਭਰ ਕੇ।
ਉਹ ਤਾਂ ਸਾਰਾ ਕੁਝ ਚੁਕਾ ਦੇ ਇਹਨੂੰ ਉਰੋਂ। ਉਹ ਕਿਹੜੇ ਪੈਸੇ ਲਿਆਇਆ ਯਾਰ ਮੈਂ?
ਕਿਉਂ?
ਤੈਨੂੰ ਕੀ ਦੱਸਾਂ, ਮੇਰਾ ਸੱਤਰ ਹਜ਼ਾਰ ਸੀਗਾ, ਐਂ ਫੁਰ ਰੁਪਏ ਹੋ ਗਿਆ, ਪਤਾ ਨਹੀਂ ਕੋਈ ਚੱਕ ਕੇ ਲੈ ਗਿਆ ਯਾਰ, ਕੱਢ ਕੇ ਲੈ ਗਿਆ।
ਬਸ ਬਾਈ ਸੱਚੀ ਗੱਲ ਆ, ਆਹ ਲੋਕ ਨੇ ਜਿਹੜੇ ਪਿੰਡ ਦੇ ਨਾ, ਸੱਚ ਕਹਿੰਦੇ ਨੇ ਉਹ।
ਉਹ ਯਾਰ ਹੁਣ ਤੂੰ ਲੋਕਾਂ ਮਗਰ ਲੱਗੇਗਾ?
ਬਾਈ ਫਿਰ ਸੱਤਰ ਹਜ਼ਾਰ ਰੁਪਈਆ ਸਰਕਾਰੀ ਮੁਲਾਜ਼ਮ ਦਾ ਹੁੰਦਾਗਾ, ਤੈਨੇ ਪਤਾ ਨਹੀਂ ਕਿਹੜੀ ਤੀਵੀਂ ਵਾਸਤੇ ਲੰਘਾਤਾ।
ਮੇਰੇ ਸਾਲ ਤੂੰ ਵੀ।
ਬਾਈ ਤੇਰਾ ਆਹ ਟਰੱਕ ਡਰਾਈਵਰ ਦਾ ਕੋਈ ਫਾਇਦਾ ਨਹੀਂ ਤੇਰਾ, ਛੱਡ ਦੇ ਇਹਨੂੰ।
ਉਹ ਕਿਉਂ ਨਹੀਂ ਫਾਇਦਾ? ਕਿਉਂ ਛੱਡਦਾ?
ਬਾਈ ਫਿਰ ਖਾਵਾਂਗੇ ਕੀ ਉਰੇ?
ਨਾ ਹੁਣ ਮੇਰੇ ਸਿਰ ਤੇ ਹੀ ਖਾਂਦਾ ਆ ਹੁਣ ਤੱਕ।
ਚਲ ਮਰਜ਼ੀ ਹੈ ਬਾਈ ਯਾਰ, ਨਹੀਂ ਪੈਸੇ ਦੇਣੇ। ਮੈਨੂੰ ਪਤਾ ਹੁਣ ਤੂੰ ਕਦੋਂ ਨਹੀਂ ਦਿੰਦਾ ਹੈਗਾ, ਤੈਨੂੰ ਆਇਆ ਹੋ ਗਿਆ ਵੀ ਅਸੀਂ ਵਿਆਹ ਕਰਵਾ ਲਿਆ ਹਨਾ। ਚੱਲ ਬਾਈ ਕੋਈ ਨਾ, ਮੈਂ ਤਾਂ ਆਪਦਾ ਆਪ ਲੱਗ ਜੂ ਕੰਮ ਤੇ।
ਕਮਾਲ ਆ ਯਾਰ। ਕੰਮ ਤੈਨੂੰ ਲੱਗਣਾ ਪਊਗਾ ਫੇਰ ਵੀ, ਜੇ ਮੈਂ ਤੈਨੂੰ ਪੈਸੇ ਦਿੱਤੇ, ਕੰਮ ਤੈਨੂੰ ਫੇਰ ਵੀ ਲੱਗਣਾ ਪਊਗਾ।
ਬਾਈ ਖੇਤੀਬਾੜੀ ਦੇ ਨਾਲ ਮੈਂ ਲੱਗ ਗਿਆ ਜੀ ਕੰਮ ਤੇ, ਮੈਂ ਸ਼ੋਰੂਮ 'ਚ ਜਾਂਦਾ ਹੁੰਦਾ ਗਾ,
ਕਿਹੜੇ ਜਾ?
ਉਹ ਵਿੱਕੀ ਵਰਤਵਾ 'ਚ।
ਉਹ ਤੂੰ ਚੱਜ ਦਾ ਕੰਮ ਕਰ ਲੈ, ਕੋਈ ਬਣਿਆ ਸ਼ੋਰੂਮਾਂ ਦਾ।
ਉਹ ਫਿਰ ਬਾਈ ਘਰੇ ਟਾਈਮ ਪਾਸ ਨਹੀਂ ਹੁੰਦਾ ਸੀ ਇਕੱਲੇ ਦਾ। ਚੱਲ ਕੋਈ ਨਾ, ਪੈਸੇ ਨਹੀਂ ਦਿੰਦਾ ਹੈਗਾ।
ਦੇਖ ਮੇਰੇ ਸਾਲ ਦਾ ਕਹਿੰਦਾ ਪੈਸੇ ਦੇ ਦੇ, ਹੁਣ ਇਹਨੂੰ ਮੈਂ ਕੀ ਕਹਾਂ ਵੀ ਪੈਸੇ ਕਿੱਧਰ ਮੈਂ ਗਾਲ ਤੇ? ਜੇ ਦੱਸਦਾ ਕਹੂਗਾ ਆਪ ਵੀ ਇਹੋ ਜਿਹਾ ਲੰਡਾ ਲੁੱਚਾ ਇਹ। ਚੱਲ ਕੋਈ ਨਾ, ਜੇ ਬਾਹਲੇ ਖੜੇ ਜਿਹਾ ਪਊਗਾ ਕੋਈ ਹੀਲਾ ਕਰ ਦੂੰਗਾ, ਦੇ ਦੂੰਗਾ ਪੈਸੇ। ਦੇਖਾ ਤਾਂ ਸਾਡੇ ਵਾਲੇ ਕਿਹੋ ਜਿਹੀ ਲੈ ਕੇ ਆਇਆ। ਦੇਖ ਨਾਲੇ ਇਹਨੂੰ ਹੁਣ ਕੌਣ ਸਮਝਾਵੇ ਕਮਲੇ ਨੂੰ ਵੀ ਮੇਰੇ ਤੋਂ ਪੱਲੇ ਕਰਨ ਦੀ ਕੀ ਲੋੜ ਆ ਤੈਨੂੰ। ਚਲ ਐਂ ਕਰਦਾ, ਦੇਖਦਾ ਜਾ ਕੇ ਕਿਤੇ ਸਾਡੇ ਵਾਲਾ ਛੋਟਾ ਜੇ, ਫਿਰ ਅੱਜੇ ਮੌਕਾ ਦੇਖਣ ਦਾ ਵੀ। ਦੇਖਾਂ ਯਾਰ, ਸੋਹਣੀ ਤਾਂ ਦੇਖਣ ਨੂੰ ਲੱਗਦੀ ਓ ਆ। ਚੱਲ ਜਾਨਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਹੋ? ਤੇ ਠੀਕ ਹੀ ਰਹਿਣੇ ਚਾਹੀਦੇ ਹੋ। ਇੱਕ ਸਾਡੀ ਵੀਡੀਓ ਵੇਖਦੇ ਹੋ ਨਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡੀ ਕਮੀ ਪੇਸ਼ੀਆਂ ਵੀ ਦੱਸਿਆ ਕਰੋ ਤਾਂ ਕਿ ਅਸੀਂ ਉਹਨੂੰ ਗਾਹਾਂ ਸੁਧਾਰ ਸਕੀਏ। Thank you.